ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਮੇਰੇ YouTube channel Gurpinder Pinder 1313 ਤੇ। ਤੇ ਅਰਦਾਸ ਕਰਦੀ ਹਾਂ ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸਾਂਝਾ ਪਰਿਵਾਰ। ਸਾਂਝਾ ਪਰਿਵਾਰ ਬਹੁਤ ਸੋਹਣਾ ਪਰਿਵਾਰ ਹੁੰਦਾ ਹੈ ਤੇ ਸਾਂਝਾ ਪਰਿਵਾਰ ਏਕਤਾ ਦਾ ਬਲ ਹੁੰਦਾ ਹੈ। ਸਾਂਝੇ ਪਰਿਵਾਰ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਸਾਂਝਾ ਪਰਿਵਾਰ ਉਦੋਂ ਤੱਕ ਹੀ ਬਣਿਆ ਰਹਿੰਦਾ ਹੈ ਜਦੋਂ ਤੱਕ ਆਪਾਂ ਵਧੀਆ ਤਰੀਕੇ ਨਾਲ ਘਰ ਚਲਾ ਰਹੇ ਹਾਂ, ਕਿਸੇ ਵੀ ਤਰ੍ਹਾਂ ਦਾ ਆਪਾਂ ਭੇਦਭਾਵ ਨਹੀਂ ਕਰਦੇ ਤੇ ਇੱਕੋ ਜਿਹਾ ਆਪਾਂ ਸਾਰਿਆਂ ਨੂੰ ਇੱਜ਼ਤ, ਮਾਣ, ਸਤਿਕਾਰ ਰੱਖਦੇ ਹਾਂ ਤੇ ਇਹ ਸਾਂਝਾ ਪਰਿਵਾਰ ਜਿਹੜਾ ਬਣਿਆ ਤਣਿਆ ਰਹਿੰਦਾ। ਤੇ ਇਹਦੇ ਵਿੱਚ ਬੱਚੇ ਵੀ ਬਹੁਤ ਕੁਝ ਸਿੱਖਣ ਨੂੰ, ਬਹੁਤ ਕੁਝ ਸਿੱਖਦੇ ਨੇ ਬੱਚੇ ਵੀ ਸਾਂਝੇ ਪਰਿਵਾਰ ਦੇ ਵਿੱਚ ਆਪਾਂ ਨੂੰ ਕਿਵੇਂ ਮਿਲ ਜੁਲ ਕੇ ਰਹਿਣਾ ਚਾਹੀਦਾ, ਕਿਵੇਂ ਇੱਕ ਅੱਖ ਨਾਲ ਸਾਰਿਆਂ ਨੂੰ ਵੇਖਣਾ ਚਾਹੀਦਾ, ਤਾਂ ਵੀ ਕਿਸੇ ਤਰ੍ਹਾਂ ਭੇਦਭਾਵ ਜਿਹੜਾ ਨਹੀਂ ਕਰਨਾ ਚਾਹੀਦਾ। ਸਾਂਝੇ ਪਰਿਵਾਰ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ। ਤਾਂ ਅੱਜ ਦੇ ਜ਼ਮਾਨੇ ਦੇ ਵਿੱਚ ਜਾਂ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਇਹ ਸਾਂਝਾ ਪਰਿਵਾਰ ਬਹੁਤ ਹੀ ਘੱਟ ਵੇਖਣ ਨੂੰ ਮਿਲਦਾ। ਕਿਉਂ? ਕਿਉਂਕਿ ਆਪਾਂ ਮਨ ਮੁਟਾਵ ਇੰਨੇ ਕਰ ਲੈਂਦੇ ਹਾਂ ਕਿ ਆਪਾਂ ਇਕੱਲੇ ਰਹਿ ਕੇ, ਅੱਡ ਰਹਿ ਕੇ ਉਹਦੀ ਖੁਸ਼ਹਾਲ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਹਾਂ। ਕਿਉਂ? ਸਾਂਝਾ ਪਰਿਵਾਰ ਉਦੋਂ ਹੀ ਟੁੱਟਦਾ ਹੈ ਦੋਸਤੋ, ਜਦੋਂ ਆਪਣੇ ਘਰ ਦੇ ਵਿੱਚ ਵੰਡ ਸਹੀ ਨਾ ਹੋਈ ਹੋਵੇ, ਜਦੋਂ ਆਪਣੇ ਨਾਲ ਕੋਈ ਭੇਦਭਾਵ ਕਰਦਾ ਹੋਵੇ, ਤਾਂ ਸਾਂਝਾ ਪਰਿਵਾਰ ਉਦੋਂ ਹੀ ਨਿਖੜਦਾ। ਕੋਈ ਵੀ ਬੇਗਾਨੀਆਂ ਧੀਆਂ ਆ ਕੇ ਘਰ ਪਾੜਨ ਦੇ ਵਿੱਚ ਹੱਥ ਨਹੀਂ ਹੁੰਦਾ। ਮੈਂ ਤਾਂ ਇਸ ਗੱਲ ਨੂੰ ਨਹੀਂ ਮੰਨਦੀ, 100 ਦੇ ਵਿੱਚੋਂ 80% ਇਹੋ ਜਿਹੀਆਂ ਵੀ ਔਰਤਾਂ ਹੁੰਦੀਆਂ ਜਿਹੜਾ ਘਰ ਨੂੰ ਇਕੱਠਾ ਰੱਖਣ ਦੀ ਕੋਸ਼ਿਸ਼ ਵੀ ਕਰਦੀਆਂ ਨੇ, ਪਰ ਕਈ ਵਾਰੀ ਆਪਣੇ ਮੋਢੀ ਜਿਹੜੇ ਹੁੰਦੇ ਆ ਘਰ ਦੀ ਵੰਡ ਨੂੰ ਲੈ ਕੇ ਥੋੜ੍ਹੀ ਜਿਹੀ ਲੈ ਕੇ ਕਾਣੀ ਵੰਡ ਕਰ ਜਾਂਦੇ, ਜਿਸੇ ਕਰਕੇ ਘਰ ਦੇ ਵਿੱਚ ਜਿਹੜੀ ਵੰਡ ਦੇ ਵਿੱਚ ਫਰਕ ਪੈ ਜਾਂਦਾ, ਦਰਾਰਾਂ ਪੈ ਜਾਂਦੀਆਂ ਨੇ। ਤਾਂ ਇਨਸਾਨ ਜਿਹੜਾ ਦੂਜੇ ਇਨਸਾਨ ਨੂੰ ਵੇਖਣਾ ਨਹੀਂ ਚਾਹੁੰਦਾ ਤੇ ਅੱਡ ਰਹਿ ਕੇ ਉਹਦਾ ਪਰਿਵਾਰ ਪਾਲਣ ਦੀ ਕੋਸ਼ਿਸ਼ ਕਰਦਾ ਹੈ। ਚਲੋ, ਲੜਾਈ ਤੋਂ ਡਰਦੇ ਮੋਢੀ ਵੀ ਅੱਡ ਕਰ ਦਿੰਦੇ ਨੇ, ਚਲੋ ਵੀ ਘਰ ਵਸਦੇ ਹੱਸਦੇ ਰਹਿਣ। ਤਾਂ ਮੈਂ ਆਪਣੀ ਵੀਡੀਓ ਰਾਹੀਂ ਇਹੋ ਹੀ ਕਹਿਣਾ ਚਾਹੂੰਗੀ, ਕੋਈ ਗੱਲ ਨਹੀਂ, ਜੇ ਤੁਸੀਂ ਅੱਡ ਵੀ ਹੋ ਰਹੇ ਤਾਂ ਬਰਾਬਰ ਦੀ ਵੰਡ ਜ਼ਰੂਰ ਕਰਿਆ ਕਰੋ, ਤਾਂ ਜੋ ਬਾਅਦ ਵਿੱਚ ਵੀ ਰਿਸ਼ਤੇ ਜਿਹੜੇ ਵਰਤਣ ਵਾਲੇ ਰਹਿਣ। ਇੱਕੋ ਜਿਹੀ ਵੰਡ ਕਰਿਆ ਕਰੋ ਦੋਨਾਂ ਧਿਰਾਂ ਦੇ ਵਿੱਚ। ਤਾਂ ਪਲੀਜ਼ ਕਿਸੇ ਦੇ ਨਾਲ ਫਰਕ ਨਾ ਕਰਿਆ ਕਰੋ। ਤੇ ਜਿੱਥੇ ਸਾਂਝਾ ਪਰਿਵਾਰ ਨਿਭ ਰਿਹਾ ਤੇ ਉੱਥੇ ਜਾ ਕੇ ਦੇਖੋ, ਲੋਕ ਜਿਹੜੇ ਆ ਇੱਕ ਦੂਜੇ ਨੂੰ ਪਿਆਰ ਤੇ ਸਤਿਕਾਰ ਕਿੰਨਾ ਦੇ ਰਹੇ ਨੇ। ਤੇ ਤਾਂ ਹੀ ਦੇ ਰਹੇ ਨੇ ਜੇ ਉਹ ਇੱਕ ਦੂਜੇ ਨੂੰ ਇੱਕੋ ਜਿਹਾ ਰੱਖਦੇ ਨੇ, ਸਮਾਨ ਵੰਡ ਕਰ ਰਹੇ ਨੇ, ਸਭ ਦੀ ਇੱਜ਼ਤ ਕਰ ਰਹੇ ਨੇ। ਤੇ ਜਿੱਥੇ ਅੱਜ ਘਰ ਕੱਲਾ ਕੱਲਾ ਤੇ ਹੋ ਰਿਹਾ ਹੈ, ਉੱਥੇ ਤਾਂ ਸਭ ਤੋਂ ਜ਼ਿਆਦਾ ਵੱਡਾ ਕਾਰਨ ਇਹ ਹੀ ਹੈ ਕਿ ਆਪਾਂ ਜਿਹੜੇ ਆ ਘਰ ਦੇ ਵਿੱਚ ਭੇਦਭਾਵ ਕਰਦੇ ਆ।
ਤਾਂ ਵੰਡ ਦੇ ਵਿੱਚ ਵੀ ਆਪਾਂ ਬਹੁਤ ਸਾਰੇ ਫਰਕ ਕਰਦੇ ਹਾਂ ਜੀ। ਤਾਂ ਇਸ ਤਰ੍ਹਾਂ ਆਪਣੇ ਬੱਚਿਆਂ ਦੇ ਨਾਲ ਨਾ ਕਰੋ। ਲੜਾਈ ਹੋ ਰਹੀ ਹੈ ਤਾਂ ਅੱਡ ਕਰਨਾ ਵੀ ਜਾਇਜ਼ ਹੈ, ਕੋਈ ਗੱਲ ਨਹੀਂ, ਪਰ ਅੱਡ ਹੋਣ ਤੋਂ ਬਾਅਦ ਇੰਨਾ ਵੀ ਨਾ ਫਰਕ ਪਾਇਆ ਜਾਵੇ ਕਿ ਆਪਾਂ ਬਾਅਦ ਵਿੱਚ ਤਰਸਦੇ ਰਹੀਏ ਦੋਸਤੋ। ਤਾਂ ਮੈਂ ਤਾਂ ਆਪਣੀ ਵੀਡੀਓ ਰਾਹੀਂ ਇਹੋ ਹੀ ਕਹਿਣਾ ਚਾਹਾਂਗੀ, ਪਲੀਜ਼ ਸਾਂਝਾ ਪਰਿਵਾਰ ਨੂੰ ਕਾਇਮ ਰੱਖੋ, ਇੱਕੋ ਜਿਹਾ ਹੀ ਰੱਖੋ ਸਾਰਿਆਂ ਨੂੰ। ਤੇ ਮੋਢੀ ਜਿਹੜੇ ਹੁੰਦੇ ਮਾਂ-ਬਾਪ ਨੂੰ ਵੀ ਰਿਕਵੈਸਟ, ਆਪਣੇ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਭੇਦਭਾਵ ਨਾ ਕੀਤਾ ਜਾਵੇ, ਇੱਕੋ ਜਿਹੀ ਵੰਡ ਕਰਕੇ ਇੱਕੋ ਜਿਹਾ ਸਨਮਾਨ ਤੇ ਇੱਜ਼ਤ ਦਿਆ ਕਰੋ ਜੀ। ਤੇ ਸਾਂਝੇ ਪਰਿਵਾਰ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸਾਂਝੇ ਪਰਿਵਾਰ ਦੇ ਵਿੱਚ ਬਹੁਤ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਜਿਹੜੀਆਂ ਆਪਾਂ ਇਕੱਲੇ ਰਹਿ ਕੇ ਨਹੀਂ ਬਣਾ ਸਕਦੇ ਤੇ ਸਾਂਝੇ ਪਰਿਵਾਰ ਦੇ ਵਿੱਚ ਬਣ ਜਾਂਦੀਆਂ ਨੇ। ਇਕੱਲੇ ਹੋ ਕੇ ਖਰਚੇ ਬਹੁਤ ਵੱਧ ਜਾਂਦੇ ਦੋਸਤੋ, ਤੇ ਜਿਹੜੀਆਂ ਟੈਨਸ਼ਨਾਂ ਜਿਹੜੀਆਂ ਆਪਣੇ ਮੁੱਢਲੇ ਜੀਵਨ ਦੇ ਵਿੱਚ ਪ੍ਰਭਾਵਿਤ ਹੁੰਦੀਆਂ ਅੱਡ ਹੋਣ ਤੋਂ ਬਾਅਦ, ਤੇ ਆਪਾਂ ਨੂੰ ਜਿਹੜਾ ਇਕੱਲਾ ਰਹਿਣ ਨੂੰ ਇਕੱਲਾ ਕਰ ਦਿੰਦੀਆਂ ਨੇ। ਤਾਂ ਮੈਂ ਤਾਂ ਆਪਣੀ ਵੀਡੀਓ ਰਾਹੀਂ ਸਾਰੇ ਦੋਸਤਾਂ ਨੂੰ ਇਹੋ ਹੀ ਕਹਿਣਾ ਚਾਹੂੰਗੀ, ਸਾਂਝਾ ਪਰਿਵਾਰ ਨੂੰ ਕਾਇਮ ਰੱਖਿਆ ਕਰੋ। ਘਰ ਦੇ ਵਿੱਚ ਵੰਡ ਨੂੰ ਲੈ ਕੇ ਇੱਕੋ ਜਿਹੀ ਵੰਡ ਕਰੋ, ਇੱਕੋ ਜਿਹੀ ਨਜ਼ਰ ਰੱਖੋ, ਤਾਂ ਜੋ ਇਹ ਪਰਿਵਾਰ ਲੰਮੇ ਸਮੇਂ ਲਈ ਚੱਲ ਸਕੇ, ਟੁੱਟੇ ਨਾ। ਤਾਂ ਧੰਨਵਾਦ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਦੋਸਤੋ, ਜੁਆਇਨ ਜ਼ਰੂਰ ਕਰਨਾ ਜੀ। ਧੰਨਵਾਦ।